ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਦੋਸਤੋ, ਇਹ ਤਿਰਾਸੀ ਗਜ ਦੀ ਪ੍ਰਾਪਰਟੀ ਆ। ਕਾਗਜ਼ਾਂ ਦੇ ਵਿੱਚ ਤਿਰਾਸੀ ਗਜ ਆ, ਉਸ ਤਰ੍ਹਾਂ ਇਹ ਪ੍ਰਾਪਰਟੀ ਤਿੰਨ ਚਾਰ ਗਜ ਵੱਧ ਗਈ ਆ। ਪ੍ਰਾਪਰਟੀ ਦਾ ਜਿਹੜਾ ਫਰੰਟ ਵੇਖਦੇ ਪਏ ਹੋ ਤੁਸੀਂ, ਹੈਗਾ ਬਾਈ ਫੁੱਟ ਦਾ। ਲੇਕਿਨ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਹਰ ਵਾਰੀ ਇੱਕ ਗੱਲ ਕਹਿੰਦੇ ਹੁੰਨੇ ਆ ਕਿ ਜੇਕਰ ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਸੇਲ ਕਰਨੀ ਹੋਵੇ, ਘਰ, ਮਕਾਨ, ਦੁਕਾਨ, ਸ਼ੈੱਡ, ਕੋਠੀ, ਬੰਗਲਾ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਸੇਲ ਕਰਨੀ ਹੋਵੇ ਨਾ, ਤੇ ਸਕਰੀਨ ਤੇ ਸਾਡਾ ਨੰਬਰ ਚੱਲਦਾ ਪਿਆ ਵਾ, ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਤੁਹਾਨੂੰ ਸਭ ਨੂੰ ਬੜੀ ਜ਼ਰੂਰੀ ਬੇਨਤੀ ਆ ਕਿ ਜੇਕਰ ਸਾਡਾ ਚੈਨਲ ਤੇ ਵੀਡੀਓ ਦੇਖਦੇ ਪਏ ਹੋ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਪਲੱਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡਾ ਇਹਦੇ ਵਿੱਚ ਕੋਈ ਪੈਸਾ ਨਹੀਂ ਲੱਗਣਾ, ਲੇਕਿਨ ਮੈਨੂੰ ਤੁਹਾਡੇ ਇਸ ਕੰਮ ਦੇ ਨਾਲ ਬਹੁਤ ਹੀ ਮੋਟੀਵੇਸ਼ਨ ਮਿਲਣੀ ਆ। ਤੇ ਕਰਦੇ ਆਪਾਂ ਹੁਣ ਵੀਡੀਓ ਸ਼ੁਰੂ। ਜਿਵੇਂ ਕਿ ਤੁਹਾਨੂੰ ਮੈਂ ਦੋਸਤੋ ਦੱਸ ਚੁੱਕਿਆ ਵਾਂ ਕਿ ਤਿਰਾਸੀ ਗਜ ਦਾ ਮਕਾਨ ਆ, ਬਾਈ ਫੁੱਟ ਦਾ ਫਰੰਟ ਹੈਗਾ ਵਾ, ਤਿੰਨ ਫਲੋਰ ਹੈਗੇ ਇਹਦੇ। ਘਰ ਦੇ ਅੰਦਰ ਕੀ ਬਣਿਆ, ਕਿਵੇਂ ਦਾ ਬਣਿਆ, ਉਹ ਸਭ ਦਿਖਾਣੇ ਤੁਹਾਨੂੰ। ਹਾਂਜੀ ਦੋਸਤੋ, ਆ ਹੈਗੀ ਐਂਟਰੀ ਇਹਨਾਂ ਦੀ। ਆ ਇਹਨਾਂ ਦਾ ਸਟੀਲ ਦਾ ਗੇਟ ਆ। ਗੇਟ ਤੇ ਸਟੀਲ ਦਾ ਵਰਕ ਕਰਾਇਆ ਹੋਇਆ ਪ੍ਰੋਪਰ, ਤੇ ਵਿੱਚ ਆ ਵੁਡਨ ਦਾ ਵਰਕ ਕਰਵਾਇਆ ਹੋਇਆ ਵਾ, ਜਿਹੜਾ ਕਿ ਗੇਟ ਹੀ ਬੜਾ ਯੂਨੀਕ ਜਿਹਾ ਤੇ ਬਹੁਤ ਹੀ ਵਧੀਆ ਡਿਜ਼ਾਈਨ ਦਾ, ਸਿੰਪਲ ਤੇ ਸੋਬਰ ਹੈਗਾ ਵਾ। ਠੀਕ ਹੈ, ਦੇਖ ਸਕਦੇ ਹੋ ਕਿ ਘਰ ਦੇ ਵਿੱਚ ਐਂਟਰ ਕਰਦੇ ਆ, ਵਿਹੜੇ ਦੇ ਵਿੱਚ ਇਹਨਾਂ ਨੇ ਗ੍ਰੇਨਾਈਟ ਪੱਥਰ ਲਗਵਾਇਆ ਹੋਇਆ ਵਾ। ਤੇ ਬਾਕੀ ਆ ਜਿਹੜੀਆਂ ਦੀਵਾਰਾਂ ਹੈਗੀਆਂ, ਦੀਵਾਰਾਂ ਤੇ ਇਹਨਾਂ ਨੇ ਪੀਵੀਸੀ ਦਾ ਵਰਕ ਕਰਵਾਇਆ ਹੋਇਆ ਪ੍ਰੋਪਰ। ਤੇ ਇਹ ਦੇਖ ਸਕਦੇ ਹੋ ਕਿ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ, ਤੇ ਜਿੰਨੇ ਵੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਹੈ ਨਾ, ਸਭ ਦਾ ਅਲੱਗ-ਅਲੱਗ ਡਿਜ਼ਾਈਨ ਹੈਗਾ ਵਾ। ਤੇ ਇਹ ਦੇਖ ਸਕਦੇ ਹੋ ਕਿ ਇਹਨਾਂ ਨੇ L E D panel ਵੀ ਬਹੁਤ ਸੋਹਣਾ ਬਣਵਾਇਆ ਹੋਇਆ ਵਾ। ਇਹ ਵੀ ਇਹਨਾਂ ਨੇ ਪੀਵੀਸੀ ਸੀਟਾਂ ਦਾ ਹੀ ਬਣਵਾਇਆ ਹੋਇਆ ਵਾ। ਤੇ ਇਹਦੇ ਨਾਲ ਹੀ ਇਹ ਇਹ ਲੋਬੀ ਏਰੀਆ ਵੀ, ਤੇ ਇਹ ਇਹਨਾਂ ਦੀ ਓਪਨ ਕਿਚਨ ਹੈਗੀ ਆ, ਕਿਚਨ ਹੈਗੀ। ਇਹ ਦੇਖੋ, ਕਿਚਨ ਵੀ ਇਹਨਾਂ ਨੇ ਨਾ, ਕਿਚਨ ਦੇ ਵਿੱਚ ਵੀ ਇਹਨਾਂ ਨੇ ਗ੍ਰੇਨਾਈਟ ਪੱਥਰ ਦਾ ਹੀ ਕੰਮ ਕਰਵਾਇਆ ਹੋਇਆ ਵਾ। ਇਹ ਥੱਲੇ ਡਰੋਰ ਵਗੈਰਾ ਤਕਰੀਬਨ ਸਾਰੇ ਇਹਨਾਂ ਨੇ ਬਣਵਾਏ ਹੋਏ ਆ, ਬੜੇ ਵਧੀਆ ਹਨਾ। ਤੇ ਇਹ ਇਹ ਵੀ ਸਾਰੀਆਂ ਜਿਹੜੀਆਂ ਕਿਚਨ ਦੀਆਂ ਅਲਮਾਰੀਆਂ ਬਣਾਈਆਂ ਹੋਈਆਂ, ਜਿਨ੍ਹਾਂ ਨੂੰ ਆਪਾਂ ਬਾਕਸ ਕਹਿ ਦਿੰਦੇ, ਇਹ ਵੀ ਬਹੁਤ ਸੋਹਣਾ ਬਣਾਇਆ। ਕਿਚਨ ਦੇ ਵਿੱਚ ਵੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ, ਪਲੱਸ ਸੈਂਟਰ ਦੇ ਵਿੱਚ ਇੱਕ ਲਾਈਟ ਦਿੱਤੀ ਹੋਈ ਆ। ਦੋਸਤੋ, ਇਹਨਾਂ ਨੇ ਕਿਚਨ ਦੇ ਬਾਹਰ ਲੋਬੀ ਏਰੀਆ ਵਿੱਚ ਨਾ ਇਹਨਾਂ ਨੇ ਆਪਣਾ ਸੋਫਾ ਸੈੱਟ ਲਗਾਇਆ ਹੋਇਆ ਵਾ, ਜਿਹੜਾ ਕਿ ਗੈਸਟ ਵਾਸਤੇ ਬੜਾ ਵਧੀਆ ਵਾ। ਦੂਸਰੀ ਗੱਲ ਇਹ ਕਿ ਜੇਕਰ ਤੁਸੀਂ ਚਾਹੋ ਤੇ ਇੱਥੇ ਆਪਣਾ ਡਾਈਨਿੰਗ ਟੇਬਲ ਵੀ ਲਗਾ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਹੈਗਾ, ਤੁਸੀਂ ਲਗਾਉਣਾ ਲਗਾਓ, ਨਹੀਂ ਤਾਂ ਆ ਜਿਵੇਂ ਇਹਨਾਂ ਨੇ ਸੈਟਿੰਗ ਕੀਤੀ, ਤੁਸੀਂ ਉਵੇਂ ਤਾਂ ਰੱਖ ਹੀ ਸਕਦੇ ਹੋ। ਹੁਣ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ ਇਹਨਾਂ ਦਾ ਬਾਥਰੂਮ। ਆ ਇਹਨਾਂ ਦਾ ਬਾਥਰੂਮ ਦੇਖ ਸਕਦੇ ਹੋ ਕਿ ਇਹਨਾਂ ਦਾ ਬਾਥਰੂਮ ਵੀ ਕਾਫੀ ਖੁੱਲਾ ਬਣਾਇਆ ਹੋਇਆ ਵਾ, ਵੱਡਾ ਬਾਥਰੂਮ ਬਣਾਇਆ ਹੋਇਆ ਵਾ। ਤੇ ਇਹਦੇ ਵਿੱਚ ਵੀ ਇਹਨਾਂ ਨੇ ਟਾਇਲ ਦਾ ਕੰਮ ਪ੍ਰੋਪਰ ਕਰਵਾਇਆ ਹੋਇਆ ਵਾ, ਤੇ ਇਹਦੇ ਵਿੱਚ ਵੀ ਇਹਨਾਂ ਨੇ ਦੇਖ ਸਕਦੇ ਹੋ ਕਿ ਪ੍ਰੋਪਰ ਟਾਇਲ ਲਗਵਾਈ ਹੋਈ ਆ।
ਹੁਣ ਦਿਖਾਉਂਦੇ ਆ ਦੋਸਤੋ ਇਹਨਾਂ ਦਾ ਤੁਹਾਨੂੰ ਆਪਾਂ ਪਹਿਲਾ ਬੈੱਡਰੂਮ। ਐ ਇਹਨਾਂ ਨੇ ਵੂਡਨ ਦਾ ਦਰਵਾਜ਼ਾ ਬਣਾਇਆ ਹੈ ਲੱਕੜ ਦਾ। ਇਹ ਹੈਗਾ ਵਾ ਜੀ ਮਾਈਕੇ ਦਾ ਵਰਕ ਹੈਗਾ, ਪਲੱਸ ਇਹ ਹੈਗੀ ਹੈ ਸਾਰੀ ਲੱਕੜ, ਲੱਕੜ ਦਾ ਵਰਕ ਹੈਗਾ ਵਾ। ਦਰਵਾਜ਼ਾ ਪਲਾਈ ਦਾ ਨਹੀਂ ਬਣਵਾਇਆ ਹੋਇਆ ਇਹਨਾਂ ਨੇ। ਤੇ ਇਹ ਦੇਖ ਸਕਦੇ ਹੋ ਕਿ ਇਹਨਾਂ ਨੇ ਪ੍ਰੋਪਰ ਜਿਹੜੀਆਂ ਵਾਲ ਵਗੈਰਾ ਤੇ ਕਰਵਾਈ ਹੋਈ ਹੈ, ਸਾਰੀ ਪੀਵੀਸੀ ਆ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿ ਡਿਜ਼ਾਈਨ ਇਹਨਾਂ ਨੇ ਕਿੱਡਾ ਸੋਹਣਾ ਪੀਵੀਸੀ ਦਾ ਰੱਖਿਆ ਹੋਇਆ ਵਾ। ਤੇ ਅੰਦਰ ਵੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ। ਆ ਤੁਸੀਂ ਵੇਖ ਸਕਦੇ ਹੋ ਕਿ ਡਿਜ਼ਾਈਨ ਹਰੇਕ, ਮਤਲਬ ਕਿ ਡਾਊਨ ਸੀਲਿੰਗ ਦਾ ਡਿਜ਼ਾਈਨ ਹੈ ਨਾ ਜਿਹੜਾ, ਸਭ ਦਾ ਅਲੱਗ ਅਲੱਗ ਹੈਗਾ ਵਾ। ਇਹ ਦੇਖੋ ਉੱਪਰਲੀ, ਤੇ ਇੱਧਰ ਵੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ, ਪਲੱਸ ਇਹਨਾਂ ਨੇ ਨਾਲ ਹੀ ਡਾਊਨ ਸੀਲਿੰਗ ਦੇ ਥੱਲੇ ਜਿਹੜਾ ਵਰਕ ਕਰਵਾਇਆ ਉਹ ਲੱਕੜ ਦਾ ਕਰਵਾਇਆ ਹੈ ਉੱਪਰ, ਤੁਸੀਂ ਦੇਖ ਸਕਦੇ ਹੋ। ਇਹ ਵਾ ਜੀ ਇਹਨਾਂ ਦਾ ਐਲ ਈ ਡੀ ਪੈਨਲ, ਜਿਹੜਾ ਇਹਨਾਂ ਨੇ ਰੂਮ ਦੇ ਵਿੱਚ ਬੜਾ ਵਧੀਆ ਬਣਵਾਇਆ ਹੋਇਆ ਵਾ ਜੀ ਦੋਸਤੋ। ਹਾਂਜੀ ਦੋਸਤੋ, ਆਹ ਹੈਗਾ ਇਹਨਾਂ ਦਾ ਡਰੈਸਿੰਗ ਏਰੀਆ। ਡਰੈਸਿੰਗ ਏਰੀਆ 'ਚ ਅਲਮੀਰਾ ਵਗੈਰਾ ਇਹਨਾਂ ਨੇ ਬਣਵਾਈ ਹੋਈ ਆ। ਇਹ ਤੁਹਾਡੇ ਤੇ ਡਿਪੈਂਡ ਹੈਗਾ ਕਿ ਬਾਅਦ ਵਿੱਚ ਤੁਸੀਂ ਘਰ ਲੈਣ ਤੋਂ ਬਾਅਦ ਕਿਵੇਂ ਦਾ ਕਰਨਾ ਵਾ। ਨਾਲ ਹੀ ਇਹਨਾਂ ਨੇ ਇੱਕ ਛੋਟਾ ਜਿਹਾ ਇੱਥੇ ਡਰੈਸਿੰਗ ਏਰੀਆ ਦੇ ਵਿੱਚ ਇਹਨਾਂ ਨੇ ਛੋਟਾ ਜਿਹਾ ਬਾਬਾ ਜੀ ਦਾ ਕਮਰਾ ਬਣਵਾਇਆ ਹੋਇਆ ਵਾ, ਉਹ ਦੇਖ ਸਕਦੇ ਹੋ। ਡਰੈਸਿੰਗ ਵਿੱਚ ਨਾਲ ਹੀ ਇਹਨਾਂ ਨੇ ਛੋਟਾ ਜਿਹਾ ਬਾਬਾ ਜੀ ਦਾ ਬਣਾਇਆ ਹੋਇਆ ਵਾ ਏਰੀਆ। ਹੁਣ ਦਿਖਾਣੇ ਤੁਹਾਨੂੰ ਇਹਨਾਂ ਦੇ ਉੱਪਰ ਉੱਪਰ ਵਾਲਾ ਪੋਰਸ਼ਨ ਦਿਖਾਣੇ ਆ, ਸੈਕੰਡ ਫਲੋਰ ਉੱਤੇ ਕੀ ਬਣਿਆ, ਕਿਵੇਂ ਦਾ ਬਣਿਆ, ਉਹ ਵੀ ਤੁਹਾਨੂੰ ਦੱਸਦੇ ਆ। ਦੋਸਤੋ, ਆਹ ਦੇਖਦੇ ਪਏ ਤੁਸੀਂ, ਇਹਨਾਂ ਨੇ ਨਾ ਵਾਲ ਤੇ ਬੜਾ ਵਧੀਆ ਕੀਤਾ ਹੈ, ਮੈਟ ਲਗਾਇਆ ਹੋਇਆ ਵਾ, ਬੜਾ ਵਧੀਆ ਗ੍ਰੀਨ ਮੈਟ ਲੱਗਾ ਇਹਨਾਂ ਦੀ ਵਾਲ ਤੇ। ਇਹ ਜਿਹੜਾ ਕਿ ਇੱਕ ਘਰ ਨੂੰ ਨਾ ਬੜੀ ਵਧੀਆ ਵਾਈਬ ਜੀ ਦਿੰਦਾ ਵਾ। ਆਹ ਹੈਗੀ ਦੋਸਤੋ ਇਹਨਾਂ ਦੀ ਛੋਟੀ ਜਿਹੀ ਬਾਲਕੋਨੀ, ਬਾਲਕੋਨੀ ਵੀ ਕਹਿ ਦਿੰਦੇ ਇਹਨਾਂ ਤੇ ਗੈਲਰੀ ਵੀ ਕਹਿ ਦਿੰਦੇ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਬੜਾ ਸੋਹਣਾ ਬਣਾਇਆ ਹੈ ਇਹਨਾਂ ਨੇ। ਤੇ ਇਹ ਆਹ ਹੈਗਾ ਉੱਪਰ ਇਹਨਾਂ ਦਾ ਡਰਾਇੰਗ ਰੂਮ। ਆ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਡਰਾਇੰਗ ਰੂਮ ਕਿੱਡਾ ਵਧੀਆ ਬਣਿਆ ਹੋਇਆ ਵਾ। ਉੱਪਰ ਜਿਹੜਾ ਇਹਨਾਂ ਨੇ ਡਰਾਇੰਗ ਰੂਮ ਦੀ ਡਾਊਨ ਸੀਲਿੰਗ ਕਰਵਾਈ ਹੋਈ ਹੈ ਨਾ, ਉਹ ਦੇਖ ਸਕਦੇ ਹੋ ਤੁਸੀਂ ਕਿ ਡਾਊਨ ਸੀਲਿੰਗ ਇਹਨਾਂ ਨੇ ਕਿੱਡੀ ਵਧੀਆ ਕਰਵਾਈ ਹੋਈ ਹੈ। ਮਤਲਬ ਕਿ ਹਰ ਕਮਰੇ ਦੀ ਡਾਊਨ ਸੀਲਿੰਗ ਦਾ ਡਿਜ਼ਾਈਨ ਅਲੱਗ-ਅਲੱਗ ਹੈਗਾ ਵਾ। ਆ ਇਹਨਾਂ ਨੇ ਵਾਲਪੇਪਰ ਲਗਵਾਇਆ ਹੋਇਆ ਵਾ। ਆਹ ਦੇਖ ਸਕਦੇ ਹੋ ਕਿ ਇਹਨਾਂ ਨੇ ਬਾਕੀ ਕੰਧਾਂ ਤੇ ਪੇਂਟ ਹੀ ਕਰਵਾਇਆ ਹੋਇਆ ਵਾ। ਤੇ ਇਹ ਇਹਨਾਂ ਦਾ ਪ੍ਰੋਪਰ ਹੈਗਾ ਜੇ ਡਰਾਇੰਗ ਰੂਮ। ਤੇ ਇਹ ਹੈਗਾ ਇਹਨਾਂ ਦਾ ਉੱਪਰ ਇਹਨਾਂ ਦਾ ਲੋਬੀ ਏਰੀਆ। ਇਹ ਇਹਨਾਂ ਦਾ ਉੱਪਰ ਵਾਲਾ ਲੋਬੀ ਏਰੀਆ ਵਾ। ਲੋਬੀ ਏਰੀਆ ਦੇ ਵਿੱਚ ਇਹਨਾਂ ਨੇ ਸੋਫਾ ਪਲੱਸ ਇੱਕ ਚਾਰ ਬਾਈ ਛੇ ਦਾ ਬੈੱਡ ਸੈੱਟ ਕੀਤਾ ਹੋਇਆ ਵਾ। ਅੱਗੋਂ ਤੁਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਇਹ ਸੈੱਟ ਕਰ ਲੈਣਗੇ। ਇਹਨਾਂ ਨੇ ਇਹਦੇ ਵਿੱਚ ਵੀ, ਲੋਬੀ 'ਚ ਵੀ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ, ਉਹ ਤੁਸੀਂ ਵੇਖ ਸਕਦੇ ਹੋ ਹਨਾ ਕਿ ਕਿੰਨੀ ਵਧੀਆ ਕਰਵਾਈ ਹੋਈ ਇਹਨਾਂ ਨੇ ਡਾਊਨ ਸੀਲਿੰਗ। ਤੇ ਇਹ ਹੈਗੀ ਇਹਨਾਂ ਦੀ ਉੱਪਰ ਵਾਲੀ ਕਿਚਨ। ਉੱਪਰ ਵਾਲੀ ਕਿਚਨ ਥੱਲੇ ਵਾਲੀ ਕਿਚਨ ਤੋਂ ਛੋਟੀ ਜ਼ਰੂਰ ਹੈ, ਲੇਕਿਨ ਇਹਨਾਂ ਨੇ ਓਪਨ ਰੱਖੀ ਆ ਤੇ ਬਣਵਾਈ ਵੀ ਵਧੀਆ ਵਾ। ਇਹ ਤੁਹਾਡੇ ਤੇ ਡਿਪੈਂਡ ਆ, ਜੇਕਰ ਕਿਚਨ ਦੇ ਵਿੱਚ ਕੁਝ ਚੇਂਜ ਕਰਨੇ ਹੋਣ ਤੇ ਤੁਹਾਡੇ ਤੇ ਡਿਪੈਂਡ ਹੈ ਕਿਵੇਂ ਕਰਨੇ, ਕਿਵੇਂ ਨਹੀਂ ਕਰਨੇ। ਬਾਕੀ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨਾਲ ਛੇੜਛਾੜ ਕਰਨ ਦੀ ਕੋਈ ਲੋੜ ਹੈਗੀ ਆ। ਇਹ ਹੈਗਾ ਇਹਨਾਂ ਦਾ ਉੱਪਰ ਵਾਲਾ ਪਹਿਲਾ ਬੈੱਡਰੂਮ। ਇਹ ਉੱਪਰ ਵਾਲਾ ਇਹਨਾਂ ਦਾ ਪਹਿਲਾ ਬੈੱਡਰੂਮ ਹੈਗਾ ਵਾ। ਇਹਦੇ ਵਿੱਚ ਵੀ ਇਹਨਾਂ ਨੇ ਕਰਵਾਈ ਹੋਈ ਹੈ, ਪੀਓਪੀ ਕਰਵਾਈ ਹੋਈ ਆ। ਲੇਕਿਨ ਇਹ ਪੀਓਪੀ ਇਹਨਾਂ ਨੇ ਸਿੰਪਲ ਕਰਵਾਈ ਹੈ, ਸਿੰਪਲ ਵੀ ਸੋਹਣੀ ਲੱਗਦੀ ਪਈ ਹੈ ਪੀਓਪੀ ਜਿਹੜੀ ਕਰਵਾਈ ਹੋਈ ਆ। ਤੇ ਇੱਥੇ ਇਹਨਾਂ ਨੇ ਆ ਲੱਕੜ ਦੀ ਅਲਮਾਰੀ ਬਣਾਈ ਹੋਈ ਆ। ਇੱਥੇ ਤੁਸੀਂ ਆਪਣੇ ਹਿਸਾਬ ਨਾਲ ਬੈੱਡ ਦੇ ਸੈਟਅਪ ਵਗੈਰਾ ਜਿਵੇਂ ਦਾ ਕਰ ਸਕਦੇ ਹੋ। ਆ ਜਿਹੜਾ ਥੱਲੇ ਦੇਖ ਸਕਦੇ ਹੋ ਨਾ, ਇਹਨਾਂ ਨੇ ਥੱਲੇ ਪੱਥਰ ਲਗਾਇਆ ਹੋਇਆ, ਵਾਈਟ ਪੱਥਰ, ਟਾਇਲ ਨਹੀਂ ਹੈਗੀ, ਪੱਥਰ ਹੈਗਾ ਇਹ। ਹੁਣ ਦਿਖਾਣੇ ਦੋਸਤੋ ਇਹਨਾਂ ਦਾ ਤੁਹਾਨੂੰ ਆਪਾਂ ਦੂਸਰਾ ਬੈੱਡਰੂਮ। ਦੂਸਰਾ ਬੈੱਡਰੂਮ ਤੁਸੀਂ ਦੇਖ ਸਕਦੇ ਹੋ ਉੱਪਰ ਦਾ, ਇਹ ਦੂਸਰਾ, ਯਾਨੀ ਕਿ ਇੱਕ, ਦੋ, ਤਿੰਨ, ਇਹ ਤੀਸਰਾ ਬੈੱਡਰੂਮ ਹੈ। ਤੇ ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਦਿਖਾ ਚੁੱਕੇ ਆ ਇਹਨਾਂ ਦਾ ਡਰਾਇੰਗ ਰੂਮ। ਇਹ ਦੇਖ ਸਕਦੇ ਹੋ ਦੋਸਤੋ, ਇਹਨਾਂ ਨੇ ਦੀਵਾਰਾਂ ਉੱਤੇ ਨਾ ਇਹ ਵਾਲਪੇਪਰ ਲਗਵਾਇਆ ਹੋਇਆ ਵਾ। ਤੇ ਉੱਪਰ ਦੇਖੋ ਦੋਸਤੋ, ਉੱਪਰ ਇਹਨਾਂ ਨੇ ਪੀਵੀਸੀ ਸੀਟਾਂ ਦੀ ਡਾਊਨ ਸੀਲਿੰਗ ਕਰਵਾਈ ਹੋਈ ਆ। ਡਾਊਨ ਸੀਲਿੰਗ ਮਤਲਬ ਕਿ ਬਹੁਤ ਸੋਹਣੀ ਕਰਵਾਈ ਹੋਈ ਇਹਨਾਂ ਨੇ। ਹਰ ਕਮਰੇ ਦਾ ਅਲੱਗ-ਅਲੱਗ ਡਿਜ਼ਾਈਨ ਬਣਵਾਇਆ ਹੋਇਆ ਵਾ ਡਾਊਨ ਸੀਲਿੰਗ ਦਾ। ਹੁਣ ਦਿਖਾਣੇ ਦੋਸਤੋ ਤੁਹਾਨੂੰ ਉੱਪਰ ਦਾ ਬਾਥਰੂਮ। ਇਹ ਹੈਗਾ ਜੀ ਉੱਪਰ ਵਾਲਾ ਬਾਥਰੂਮ। ਬਾਥਰੂਮ ਦੇ ਵਿੱਚ ਟਾਈਲਾਂ ਵਗੈਰਾ ਥੱਲੇ ਵੀ ਉੱਪਰ ਵੀ ਦੋਨੋਂ ਜਗ੍ਹਾ ਤੇ ਲੱਗੀਆਂ ਹੋਈਆਂ ਵਾ, ਦੀਵਾਰ ਤੇ ਵੀ ਲੱਗੀਆਂ ਹੋਈਆਂ ਵਾ, ਇਹ ਤੁਸੀਂ ਦੇਖ ਸਕਦੇ ਹੋ। ਤੇ ਪੌੜੀਆਂ ਦੇ ਵਿੱਚ ਜਿਹੜਾ ਇਹਨਾਂ ਨੇ ਵਰਕ ਕਰਵਾਇਆ ਹੈ ਨਾ, ਉਹ ਹੈ ਇਹ ਹੈਗਾ ਗ੍ਰੇਨਾਈਟ ਪੱਥਰ ਦਾ। ਹੁਣ ਆਪਾਂ ਚੱਲਦੇ ਇਹਨਾਂ ਦੇ ਤੀਸਰੀ ਮੰਜ਼ਿਲ ਤੇ। ਆਓ, ਆਪਾਂ ਜਾ ਰਹੇ ਹਾਂ ਇਹਨਾਂ ਦੇ ਤੀਸਰੇ ਫਲੋਰ ਤੇ। ਗ੍ਰੀਨ ਕਲਰ ਦਾ ਘਾਹ ਵਾਲਾ ਮੈਟ ਦਿੱਤਾ ਹੋਇਆ, ਕਿੰਨਾ ਸੋਹਣਾ ਲੱਗਦਾ ਪਿਆ ਵਾ। ਹਾਂਜੀ ਦੋਸਤੋ, ਇਹ ਆ ਗਏ। ਹੁਣ ਆਪਾਂ ਇਹਨਾਂ ਦੀ ਉੱਪਰ ਵਾਲੀ ਗੈਲਰੀ ਦਿਖਾਉਂਦੇ ਹਾਂ ਸਭ ਤੋਂ ਪਹਿਲਾਂ ਤੁਹਾਨੂੰ। ਆਹ ਹੈਗੀ ਦੋਸਤੋ ਇਹਨਾਂ ਦੀ ਉੱਪਰ ਗੈਲਰੀ। ਇਹਨਾਂ ਨੇ ਗੈਲਰੀ ਦੇ ਵਿੱਚ ਵੀ ਆ ਗ੍ਰੇਨਾਈਟ ਹੀ ਲਗਵਾਇਆ ਹੋਇਆ ਵਾ। ਤੁਸੀਂ ਥੱਲੇਓ ਦੇਖ ਲਿਆ ਕਿ ਇਹਨਾਂ ਦਾ ਫਰੰਟ ਜਿਹੜਾ ਡਿਜ਼ਾਈਨ ਹੈਗਾ ਨਾ, ਫਰੰਟ ਐਲੀਵੇਸ਼ਨ ਇਹਨਾਂ ਨੇ ਬਹੁਤ ਸੋਹਣੀ ਬਣਵਾਈ ਹੋਈ ਆ। ਦੋਸਤੋ, ਐਡਰੈਸ ਆਪਾਂ ਤੁਹਾਨੂੰ ਦੱਸ ਦਿੰਨੇ ਆ। ਐਡਰੈਸ ਹੈਗਾ ਵਾ ਜੀ ਕੋਟ ਆਤਮਾ ਰਾਮ, ਨੀਅਰ ਤੂਹ ਸਾਹਿਬ ਵਾਲਾ ਬਾਜ਼ਾਰ ਪੈਂਦਾ ਏ। ਸੁਲਤਾਨਵਿੰਡ ਰੋਡ ਤੋਂ ਤੇਜ ਨਗਰ ਚੌਂਕ ਦੇ ਕੋਲ ਹੀ ਇਹ ਏਰੀਆ ਹੈਗਾ ਵਾ। ਪ੍ਰੋਪਰ ਜਾਣਕਾਰੀ ਲੈਣ ਵਾਸਤੇ ਸਾਨੂੰ ਫੋਨ ਕਰ ਸਕਦੇ ਹੋ। ਸੋ ਇਹ ਹੈਗਾ ਇਹਨਾਂ ਦੇ ਉੱਪਰ ਵਾਲਾ ਲੋਬੀ ਏਰੀਆ। ਇਹਨਾਂ ਨੇ ਇਹ ਕਾਫੀ ਖੁੱਲਾ ਵਿਹੜਾ ਬਣਾਇਆ ਉੱਪਰ, ਪੰਜਾਬੀ ਭਾਸ਼ਾ ਵਿੱਚ ਆਪਾਂ ਵਿਹੜਾ ਹੀ ਕਹਿੰਦੇ ਆ। ਤੇ ਐਕਸਰਸਾਈਜ਼ ਕਰਨ ਵਾਸਤੇ ਇਹਨਾਂ ਨੇ ਨਾ ਰੱਖੀ ਹੋਈ ਹੈ ਮਸ਼ੀਨ ਵਗੈਰਾ ਜੋ ਵੀ ਹੈ। ਤੁਸੀਂ ਚਾਹੋ ਤੇ ਹੋਰ ਵੀ ਦੋ ਚਾਰ ਸੈੱਟ ਕਰ ਸਕਦੇ ਹੋ ਜੇ ਤੁਸੀਂ ਸ਼ੌਕੀਨ ਹੋ। ਤੇ ਆਪਾਂ ਦਿਖਾਉਂਦੇ ਤੁਹਾਨੂੰ ਹੁਣ ਉੱਪਰ ਵਾਲਾ ਕਿਚਨ। ਇਹ ਹੈਗਾ ਦੋਸਤੋ ਇਹਨਾਂ ਦਾ ਉੱਪਰ ਵਾਲਾ ਕਿਚਨ। ਇਹ ਕਿਚਨ ਇਹਨਾਂ ਦਾ ਓਪਨ ਨਹੀਂ ਹੈਗਾ, ਲੇਕਿਨ ਇੱਥੇ ਵੀ ਇਹਨਾਂ ਨੇ ਨਾ ਗ੍ਰੇਨਾਈਟ ਪੱਥਰ ਦੇ ਕੰਮ ਕਰਵਾਇਆ ਹੋਇਆ ਵਾ। ਅੰਦਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਦੀਵਾਰ ਤੇ ਟਾਈਲ ਵਗੈਰਾ ਪ੍ਰੋਪਰ ਲਗਵਾਈ ਹੋਈ ਆ। ਅੰਦਰੋਂ ਇੱਕ ਵਾਰੀ ਕਿਚਨ ਦਿਖਾ ਦਿਓ ਇਹਨਾਂ ਦਾ ਪ੍ਰੋਪਰ। ਹੁਣ ਦਿਖਾਣੇ ਦੋਸਤੋ ਤੁਹਾਨੂੰ ਇਹਨਾਂ ਦਾ ਬਾਥਰੂਮ। ਬਾਥਰੂਮ ਤੋਂ ਪਹਿਲਾਂ ਦੇਖੋ ਦੋਸਤੋ, ਵਾਸ਼ ਬੇਸਿਨ ਦੇ ਨਾਲ ਹੀ ਇਹਨਾਂ ਨੇ ਵੈਂਟੀ ਵਗੈਰਾ ਬੜੀ ਵਧੀਆ ਲਗਵਾਈ ਹੋਈ ਆ। ਤੇ ਹਾਂਜੀ, ਇਹ ਹੈਗਾ ਦੋਸਤੋ ਇਹਨਾਂ ਦਾ ਉੱਪਰ ਵਾਲਾ ਬਾਥਰੂਮ। ਅੰਦਰੋਂ ਦੇਖ ਲਓ, ਬਾਥਰੂਮ ਦੇ ਵਿੱਚ ਵੀ ਅਲੱਗ-ਅਲੱਗ ਹਰ ਜਗ੍ਹਾ ਇਹਨਾਂ ਨੇ ਟਾਈਲ ਵਗੈਰਾ ਲਗਵਾਈ ਹੋਈ ਆ, ਥੱਲੇ ਵੀ ਲਗਾਈ ਹੋਈ ਆ ਤੇ ਦੀਵਾਰਾਂ ਤੇ ਵੀ ਲਗਵਾਈ ਹੋਈ ਆ।
ਇਹ ਆ ਗਿਆ ਇਹਨਾਂ ਦਾ ਦੋਸਤੋ ਤੀਸਰੀ ਮੰਜ਼ਿਲ ਦਾ ਪਹਿਲਾ ਬੈੱਡਰੂਮ, ਯਾਨੀ ਕਿ ਪੰਜਵਾਂ ਬੈੱਡਰੂਮ ਹੈ ਘਰ ਦਾ। ਇਹ ਹੈਗਾ ਪੰਜਵਾਂ ਬੈੱਡਰੂਮ ਘਰ ਦਾ। ਇਹਨਾਂ ਨੇ ਉੱਪਰ ਦੇਖ ਸਕਦੇ ਹੋ ਕਿ ਪੀਵੀਸੀ ਕਰਵਾਈ ਹੋਈ ਹੈ, ਸਿੰਪਲ ਲੇਕਿਨ ਸੋਹਣੀ ਕਰਵਾਈ ਹੋਈ ਹੈ। ਇਹਨਾਂ ਨੇ ਉੱਪਰ ਅਲਮਾਰੀਆਂ ਵਗੈਰਾ ਕੀਤੀਆਂ ਆ, ਬੈੱਡ ਵਗੈਰਾ ਇਹਨਾਂ ਨੇ ਆਪਣਾ ਸੈਟਅਪ ਨਹੀਂ ਕੀਤਾ, ਇਹਨਾਂ ਦੀ ਫੈਮਿਲੀ ਦੇ ਅਕੋਰਡਿੰਗ ਉਸ ਹਿਸਾਬ ਨਾਲ ਇਹਨਾਂ ਨੇ ਸੈਟਿੰਗ ਕੀਤੀ ਹੋਈ ਹੈ। ਆਹ ਆ ਗਿਆ ਹੁਣ ਤੀਸਰੇ ਫਲੋਰ ਦਾ ਦੂਸਰਾ ਬੈੱਡਰੂਮ, ਯਾਨੀ ਕਿ ਇੱਕ ਦੋ ਤਿੰਨ ਛੇਵਾਂ ਬੈੱਡਰੂਮ। ਦੋਸਤੋ, ਇਹ ਦੇਖ ਸਕਦੇ ਹੋ ਕਿ ਇਹਨਾਂ ਨੇ ਪੀਓਪੀ ਵਗੈਰਾ ਕਰਵਾਈ ਹੋਈ ਆ, ਉੱਪਰੋਂ ਥੋੜਾ ਬਹੁਤਾ ਕੰਮ ਹੋਣ ਵਾਲਾ ਵਾ। ਜੇਕਰ ਤੁਸੀਂ ਚਾਹੋਗੇ ਕਿ ਪ੍ਰੋਪਰ ਜਿਹੜਾ ਮਾੜਾ ਮੋਟਾ ਇਸ ਘਰ ਦੇ ਵਿੱਚ ਕੰਮ ਹੋਣ ਵਾਲਾ ਤੁਹਾਨੂੰ ਕਰਵਾ ਕੇ ਦੇਣ, ਜਿਹੜਾ ਮਤਲਬ ਕਿ ਤੀਸਰੇ ਫਲੋਰ ਦਾ ਵਾ, ਅਦਰਵਾਈਜ਼ ਇਹਨਾਂ ਦੇ ਕਿਤੇ ਵੀ ਕੋਈ ਪੈਸਾ ਨਹੀਂ ਲੱਗਣ ਵਾਲਾ ਹੈਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਘਰ ਦਾ ਇਹ ਕੰਮ ਕਰਵਾ ਕੇ ਦੇਣ ਥੋੜਾ ਬਹੁਤਾ ਜਿਹੜਾ ਹੋਣ ਵਾਲਾ ਵਾ, ਉਹਦੇ ਪੈਸੇ ਜਾਂ ਦੇ ਇਹ ਤੁਹਾਨੂੰ ਅਲੱਗ ਤੋਂ ਲਾਣੇ ਪੈਣਗੇ ਜਾਂ ਤੁਹਾਨੂੰ ਵਿੱਚ ਕਰਵਾ ਕੇ ਦੇਣਗੇ, ਤੇ ਥੋੜਾ ਜਿਹਾ ਖਰਚਾ ਉਹਦਾ ਵੱਧ ਜਾਏਗਾ। ਉਹ ਬਾਕੀ ਇਹ ਵਾ ਕਿ ਜੇਕਰ ਤੁਹਾਡੀ ਬੈਠ ਕੇ ਸੈਟਿੰਗ ਹੁੰਦੀ ਹੈ, ਉਹ ਆਪਾਂ ਕਰਵਾ ਦਾਂਗੇ। ਇਹ ਹੈਗਾ ਇਹਨਾਂ ਦਾ ਪੰਜਵਾਂ ਛੇਵਾਂ ਬੈੱਡਰੂਮ, ਠੀਕ ਹੈ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਸੈਟਅਪ ਕਰ ਸਕਦੇ ਹੋ ਜਿਵੇਂ ਵੀ ਕਰਨਾ ਹੈਗਾ। ਹੁਣ ਲੈ ਕੇ ਚੱਲਦੇ ਦੋਸਤੋ ਆਪਾਂ ਇਹਨਾਂ ਦੀ ਤੁਹਾਨੂੰ ਛੱਤ ਤੇ, ਤੇ ਪੌੜੀਆਂ ਵਿੱਚ ਦੇਖ ਸਕਦੇ ਹੋ ਕਿ ਦੋਸਤੋ ਇਹਨਾਂ ਨੇ ਪ੍ਰੋਪਰ ਸਾਰਾ ਹੀ ਇਹਨਾਂ ਨੇ ਗ੍ਰੇਨਾਈਟ ਪੱਥਰ ਲਗਵਾਇਆ ਹੋਇਆ ਵਾ। ਠੀਕ ਹੈ ਜੀ। ਇਹ ਵੀ ਹੁਣ ਆਪਣੇ ਨਾਲ ਨਾਲ ਹੀ ਜਾਊਗਾ। ਇਹਦਾ ਨਾਮ ਕੀ ਆ? ਸਟਫੀ, ਟਫੀ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਇਹਨਾਂ ਦੀ ਛੱਤ ਤੇ। ਇਹਨਾਂ ਦਾ ਸਟੋਰ ਸਟੋਰ ਦੇਖ ਸਕਦੇ ਹੋ ਕਿ ਉੱਪਰ ਇਹਨਾਂ ਨੇ ਸਾਰਾ ਵਾਧੂ ਘਾਟੂ ਸਮਾਨ ਜਿਹੜਾ ਵੀ ਤੁਸੀਂ ਇੱਥੇ ਰੱਖਣਾ ਚਾਹਵੇ ਨਾ, ਸਟੋਰ ਦੇ ਵਿੱਚ ਸਟੋਰ ਕਰ ਸਕਦੇ ਹੋ। ਸਟੋਰ ਵੀ ਇਹਨਾਂ ਨੇ ਉੱਪਰ ਆ ਪੇਂਟ ਪੂੰਟ ਕਰਾ ਕੇ ਚੰਗਾ ਇਹਨਾਂ ਨੇ ਵਾਲ ਪੱਟੀ ਕਰਾ ਕੇ ਵਧੀਆ ਤਰੀਕੇ ਦਾ ਬਣਵਾਇਆ ਹੋਇਆ ਵਾ। ਸਟੋਰ ਦੇ ਵਿੱਚ ਤੁਸੀਂ ਕੋਈ ਵੀ ਵਾਧੂ ਘਾਟੂ ਸਮਾਨ, ਫਾਲਤੂ ਸਮਾਨ ਕੋਈ ਵੀ ਸਟੋਰ ਦੇ ਵਿੱਚ ਫਿੱਟ ਕਰ ਸਕਦੇ ਹੋ। ਆਹ ਛੱਤ ਦੇ ਉੱਪਰ ਇਹਨਾਂ ਨੇ ਟਾਈਲ ਵਗੈਰਾ ਲਗਵਾਈ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਟਫਨ ਦਾ ਕੰਮ ਕਰਵਾਇਆ ਵਾ। ਜਿੰਨੀਆਂ ਵੀ ਇਹਨਾਂ ਦੀਆਂ ਗੈਲਰੀਜ਼ ਹੈਗੀਆਂ ਨਾ, ਸਾਰੀਆਂ ਗੈਲਰੀਜ਼ ਤੇ ਇਹਨਾਂ ਨੇ ਟਫਨ ਦਾ ਹੀ ਕੰਮ ਕਰਵਾਇਆ ਹੋਇਆ ਵਾ। ਆਹ ਪ੍ਰੋਪਰ ਸਟੀਲ ਲੱਗਾ ਹੋਇਆ ਵਾ। ਜਿਹੜਾ ਥੱਲੇ ਤੁਸੀਂ ਦੇਖ ਸਕਦੇ ਹੋ ਨਾ, ਇਹ ਜਿਹੜੀ ਹੋਈ ਹੋਈ ਆ, ਇਹ ਅਸਲ ਦੇ ਵਿੱਚ ਜਿਹੜੀਆਂ ਬਾਰਿਸ਼ਾਂ ਹੋਈਆਂ ਸੀ ਨਾ, ਇਹ ਉਹਦੇ ਕਰਕੇ ਮਾੜੀ ਮਾੜੀ ਜੀ ਆ ਕਾਈ ਕਾਈ ਜੀ ਲੱਗਦੀ ਪਈ ਆ। ਤੇ ਸਾਰਾ ਹੀ ਇਹਨਾਂ ਨੇ ਕੰਪਲੀਟ ਕਰ ਦੇਣਾ। ਇੱਕ ਵਾਰੀ ਤੁਹਾਨੂੰ ਪਣਾ ਵਗੈਰਾ ਫੇਰ ਕੇ ਪੀਓਪੀ ਨੂੰ ਜਿਹੜੀਆਂ ਦਰਾਰਾਂ ਆਈਆਂ ਨਾ, ਉਹ ਵੀ ਤੁਹਾਨੂੰ ਇੱਕ ਇੱਕ ਵਾਰੀ ਐ ਬਿਲਕੁਲ ਕਲੀਅਰ ਕਰਕੇ ਤੁਹਾਨੂੰ ਹੋਮ ਦੇਣਗੇ। ਇੱਕ ਵਾਰੀ ਫੇਰ ਤੁਹਾਨੂੰ ਨਾ ਘਰ ਦੀ ਡਾਇਮੈਂਸ਼ਨ ਦੱਸ ਦਿੰਨੇ ਆ। ਘਰ ਦਾ ਡਾਇਮੈਂਸ਼ਨ ਹੈਗੀ ਆ ਜੀ ਬਾਈ ਫੁੱਟ ਦਾ ਫਰੰਟ ਹੈਗਾ ਜੇ, ਤੇਤੀ ਫੁੱਟ ਦੀ ਲੰਬਾਈ ਹੈਗੀ ਆ, ਤੇ ਟੋਟਲ ਇਹ ਤਿਰਾਸੀ ਗਜ, ਤਿਰਾਸੀ ਗਜ ਦਾ ਇਹ ਘਰ ਹੈਗਾ ਵਾ। ਘਰ ਤੁਸੀਂ ਦੇਖ ਲਓ ਦੋਸਤੋ, ਇਹਨਾਂ ਨੇ ਬਹੁਤ ਹੀ ਸੋਹਣਾ ਬਣਾਇਆ ਹੋਇਆ ਵਾ, ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਜਿਹੜਾ ਤੀਸਰੀ ਮੰਜ਼ਿਲ ਹੈ ਨਾ, ਉਹਦੇ ਇੱਕ ਕਮਰੇ ਦੇ ਵਿੱਚ ਥੋੜਾ ਜਿਹਾ ਪੀਓਪੀ ਦਾ ਕੰਮ ਹੋਣ ਵਾਲਾ ਵਾ, ਜਿਹੜਾ ਥੋੜਾ ਬਹੁਤਾ ਤਰੇੜਾਂ ਤਰੂੜਾਂ ਆਈਆਂ ਹੋਈਆਂ, ਅਦਰਵਾਈਜ਼ ਸਾਰਾ ਹੀ ਕੰਪਲੀਟ ਹੈਗਾ ਵਾ।
ਹਾਂਜੀ ਦੋਸਤੋ, ਐਡਰੈਸ ਹੈਗਾ ਇਹਦਾ ਪ੍ਰੋਪਰ ਨਿਊ ਕੋਟ ਆਤਮਾ ਰਾਮ, ਸੁਲਤਾਨਵਿੰਡ ਰੋਡ, ਤੇ ਨਗਰ ਚੌਂਕ ਤੇ ਤੂਹ ਸਾਹਿਬ ਵਾਲੇ ਬਾਜ਼ਾਰ ਦੇ ਵਿਚਕਾਰ ਹੈਗਾ ਵਾ। ਸਕਰੀਨ ਤੇ ਸਾਡਾ ਨੰਬਰ ਚੱਲਦਾ ਪਿਆ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੀਆਂ ਵੀਡੀਓਜ਼ ਨੂੰ ਵੇਖ ਕੇ ਵ- ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਸਾਨੂੰ ਤੁਹਾਡੇ ਵੱਲੋਂ ਮੋਟੀਵੇਸ਼ਨ ਮਿਲ ਸਕੇ। ਬਾਕੀ ਜੇਕਰ ਤੁਹਾਨੂੰ ਘਰ ਪਸੰਦ ਆਂਦਾ ਵਾ, ਡਾਇਰੈਕਟ ਆਪਾਂ ਤੁਹਾਡੀ ਮਾਲਕਾ ਦੇ ਨਾਲ ਡੀਲ ਕਰਵਾ ਕੇ ਤੇ ਜਿੱਥੇ ਕੁ ਤੁਹਾਡੇ ਰੇਟ ਦੀ ਸੈਟਿੰਗ ਹੁੰਦੀ ਹੋਏਗੀ, ਉੱਥੇ ਅਸੀਂ ਕਰਵਾ ਦਾਂਗੇ। ਜਿੰਨਾ ਵੱਧ ਤੋਂ ਵੱਧ ਥੱਲੇ ਆਣਗੇ, ਆਪਾਂ ਕਰਵਾ ਦਾਂਗੇ। ਤੇ ਬਾਕੀ ਦੂਸਰੀ ਗੱਲ ਦੋਸਤੋ, ਜੇਕਰ ਸਾਡੀ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ, ਸਾਨੂੰ ਬੋਲ ਸਾਡੇ ਬੋਲਣ ਦੇ ਵਿੱਚ ਤੁਹਾਨੂੰ ਕੋਈ ਖਰਾਬੀ ਲੱਗਦੀ ਹੋਵੇ ਜਾਂ ਕੋਈ ਆਪਾਂ ਵਰਡ ਗਲਤ ਬੋਲ ਚੁੱਕੇ ਹੋਈਏ, ਜੇ ਕੋਈ ਆਪਾਂ ਚੀਜ਼ ਵਿੱਚ ਐਡ ਨਹੀਂ ਕਰ ਸਕੇ ਘਰ ਦੀ, ਤਾਂ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਬਾਕੀ ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਸ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਭੈਣ ਭਰਾਵਾਂ ਸੱਜਣਾ ਤੱਕ ਇਹ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਕਿ ਆਪਣਾ ਘਰ ਖਰੀਦਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਕਿ ਹਰੇਕ ਦਾ ਆਪਣਾ ਇੱਕ ਵਧੀਆ ਜਿਹਾ ਘਰ ਬਣੇ ਤੇ ਉਸੇ ਤਰ੍ਹਾਂ ਹੀ ਇਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਵੀ ਤੁਹਾਡੇ ਸੱਜਣ, ਬੇਲੀ, ਭੈਣ ਭਰਾ ਕੋਈ ਵੀ ਨੋਨ ਹੈਗੇ ਨਾ, ਇਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਲੱਸ ਪਲੱਸ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਦਿਓ। ਮਿਲਦੇ ਹਾਂ ਤਦ ਤੱਕ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।